ਅੱਜ ਕੱਲ੍ਹ ਜਿੱਥੇ ਨੌਜਵਾਨਾਂ ਵਿੱਚ ਬਾਹਰ ਜਾਣ ਦੀ ਹੋੜ ਲੱਗੀ ਹੋਈ ਹੈ, ਉੱਥੇ ਕੁਝ ਨੌਜਵਾਨ ਅਜਿਹੇ ਵੀ ਨੇ ਜਿਹੜੇ ਪੰਜਾਬ ਦੇ ਵਿੱਚ ਰਹਿ ਕੇ ਹੀ ਕੰਮ ਕਰ ਰਹੇ ਨੇ ਤੇ ਇੱਕ ਚੰਗੀ ਕਮਾਈ ਵੀ ਕਰ ਰਹੇ ਨੇ। ਅੱਜ ਮੈਂ ਅਜਿਹੇ ਹੀ ਨੌਜਵਾਨਾਂ ਨਾਲ ਤੁਹਾਨੂੰ ਮਿਲਾਉਣ ਜਾ ਰਿਹਾ ਹਾਂ। ਸਤਿ ਸ਼੍ਰੀ ਅਕਾਲ, ਮੈਂ ਜਿੰਦ ਚੀਮਾ ਸਵਾਗਤ ਕਰਦਾ ਹਾਂ ਤੁਹਾਡਾ Jagatjit Group ਦੇ ਵਿੱਚ। ਅੱਜ ਅਸੀਂ ਬੈਠੇ ਹਾਂ ਪਿੰਡ ਅੜਕਵਾਸ, ਜ਼ਿਲ੍ਹਾ ਸੰਗਰੂਰ ਦੇ ਵਿੱਚ, ਜਿੱਥੇ ਨੌਜਵਾਨਾਂ ਨੇ ਪਿੰਡ ਦੇ ਵਿੱਚ mashroom ਪਲਾਂਟ ਲਗਾਇਆ ਹੋਇਆ, ਬਹੁਤ ਵੱਡਾ ਸੈਟਅਪ ਕੀਤਾ। ਆਓ ਅੱਜ ਆਪਾਂ ਗੱਲ ਕਰਦੇ ਹਾਂ ਇਹਨਾਂ ਨੌਜਵਾਨਾਂ ਨਾਲ ਤੇ ਕਿਵੇਂ ਇਹਨਾਂ ਨੇ ਕੰਮ ਦੀ ਸ਼ੁਰੂਆਤ ਕੀਤੀ ਤੇ ਇਸ ਕੰਮ ਨੂੰ ਕਰਨ ਲਈ ਕੀ ਕੀ ਮੁਸ਼ਕਲਾਂ ਆਈਆਂ, ਕਿਵੇਂ ਇਹ ਕੰਮ ਕੀਤਾ ਜਾ ਸਕਦਾ ਤੇ ਹੋਰ ਨੌਜਵਾਨ ਇਹ ਕੰਮ ਕਿਵੇਂ ਕਰ ਸਕਦੇ ਹਨ। ਸਾਡੇ ਨਾਲ ਨੇ ਬਾਈ ਗੁਰਧਿਆਨ ਜੀ। ਸਤਿ ਸ਼੍ਰੀ ਅਕਾਲ ਬਾਈ ਗੁਰਧਿਆਨ।
ਸਤਿ ਸ਼੍ਰੀ ਅਕਾਲ ਜੀ।
ਅ, ਸਭ ਤੋਂ ਪਹਿਲਾਂ ਤੁਸੀਂ ਆਪਣੇ ਬਾਰੇ ਤੇ ਇਸ ਸੈਟਅਪ ਬਾਰੇ ਦੱਸੋ ਅ, ਕਿਸਾਨਾਂ ਨੂੰ ਕਿ ਕਿਵੇਂ ਇਸ ਦੀ ਸ਼ੁਰੂਆਤ ਕੀਤੀ ਤੇ ਅ, ਕਿਸ ਤਰ੍ਹਾਂ ਇਸ ਚੀਜ਼ ਦਾ ਆਈਡੀਆ ਤੁਹਾਡੇ ਮਨ 'ਚ ਆਇਆ।
ਪਹਿਲਾਂ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡੇ ਕੋਲ ਪਹੁੰਚੇ ਜੀ, ਤੁਹਾਡਾ ਇੱਥੇ ਆਉਣ ਦਾ ਧੰਨਵਾਦ ਕਰਦਾ। ਤੇ ਜੀ ਅਸੀਂ ਦੋ ਪਾਰਟਨਰ ਹਾਂ ਜੀ, ਮੈਂ ਤੇ ਸੰਦੀਪ ਜੀ, ਤੇ ਮੇਰਾ ਨਾਮ ਗੁਰਧਿਆਨ ਹੈ ਜੀ, ਪਿੰਡ ਅੜਕਵਾਸ, ਜ਼ਿਲ੍ਹਾ ਸੰਗਰੂਰ ਜੀ।
ਹੂੰ ਜੀ।
ਇਹ ਸਾਡਾ ਫਾਰਮ ਜੀ ਅੜਕਵਾਸ ਤੋਂ ਖਾਈ ਰੋਡ ਜਾਂਦਾ ਜੀ, ਉਹਦੇ ਉੱਪਰ ਸਥਿਤ ਹੈ ਜੀ।
ਜੀ।
ਤੇ ਆਪਣਾ ਜੀ ਇਕੱਲਾ mashroom ਦੇ ਨਾਲ ਨਾਲ ਆਪਣਾ ਕੰਪੋਸਟ ਤਿਆਰ ਕਰਨ ਦਾ ਵੀ ਕਿੱਤਾ ਆਪਣੇ ਇਸ ਸਾਲ ਸਟਾਰਟ ਕੀਤਾ ਜੀ।
ਜੀ।
ਵੈਸੇ ਸਾਨੂੰ mashroom ਦਾ ਕੰਮ ਕਰਦੇ ਨੂੰ ਹੋ ਗਏ ਤਿੰਨ ਸਾਲ ਜੀ।
ਜੀ।
ਵੈਸੇ ਕੰਪੋਸਟ ਦਾ ਕੀਤਾ ਸੀ ਇਸ ਵਾਰੀ ਜੀ।
ਓਕੇ।
ਪਹਿਲਾਂ ਅਸੀਂ ਕੰਪੋਸਟ ਮੁੱਲ ਲੈ ਕੇ ਆਇਆ ਕਰਦੇ ਸੀ ਜੀ, ਇਸ ਵਾਰੀ ਅਸੀਂ ਕੰਪੋਸਟ ਆਪਦੀ ਤਿਆਰ ਕਰਨ ਲੱਗ ਗਏ ਜੀ।
ਜੀ। ਜੀ।
ਤੇ ਤੁਹਾਨੂੰ ਮੈਂ
ਇਸ ਦਾ ਜੇ ਮੈਂ ਅ, ਗੱਲ ਕਰਾਂ, ਮਤਲਬ ਕਿ ਤੁਹਾਨੂੰ ਆਈਡੀਆ ਕਿਵੇਂ ਆਇਆ, ਤੁਸੀਂ ਅ, ਕਿਸ ਤਰ੍ਹਾਂ ਸ਼ੁਰੂ ਕੀਤਾ, ਜਾਂ ਜਿਹੜੇ ਤੁਹਾਡੇ ਪਾਰਟਨਰ ਨੇ ਬਾਈ ਸੰਦੀਪ ਹੁਰੀ, ਅ, ਕਿਸ ਤਰ੍ਹਾਂ ਤੁਹਾਡੇ ਦੋਨਾਂ ਦੋਸਤਾਂ ਦੀ ਗੱਲ ਹੋਈ ਕਿ ਆਪਾਂ ਨੇ ਇਹ ਸੈਟਅਪ ਲਾਉਣਾ?
ਜਿਵੇਂ ਜੀ ਹੁਣ ਲੋਕ ਵੀ ਆਪਾਂ ਮੈਚੁਰਿਟੀ ਆਪਣੇ ਚ ਆਉਂਦੀ ਜੀ, ਤੇ ਆਪਾਂ ਸੋਚਦੇ ਹਾਂ ਵੀ ਆਪਾਂ ਕੁਛ ਨਾ ਕੁਛ ਕਰੀਏ ਜੀ।
ਜੀ।
ਤੇ ਵੀ ਤੁਹਾਨੂੰ ਪਤਾ ਹੀ ਹੈ ਜੀ, ਤੇ ਆਪਾਂ ਇਕੱਲੇ ਕਹਿ ਰਹੇ ਹੋਣ ਕਰਕੇ ਆਪਾਂ ਬਾਹਰ ਜਾਣ ਦਾ ਸੈਟਅਪ ਤਾਂ ਬਣਾਇਆ ਨਹੀਂ ਜੀ ਕਦੇ ਵੀ, ਵੀ ਆਪਾਂ ਇੱਥੇ ਹੀ ਰਹਿ ਕੇ ਕੰਮ ਕਰਨਾ ਜੀ, ਕੁਛ ਵੀ ਕਰਨਾ ਜੀ।
ਹੂੰ ਹੂੰ
ਤੇ ਅਸੀਂ ਇੱਕ ਦੋ ਥਾਵਾਂ ਤੇ ਪਹਿਲਾਂ ਦੇਖਿਆ ਜੀ, ਤੇ ਸੁਣਿਆ ਵੀ ਸੀ, ਆਪਣੇ ਰਿਸ਼ਤੇਦਾਰਾਂ ਦਾ ਵੀ ਫਾਰਮ ਸੀ ਪਹਿਲਾਂ ਜੀ, ਤੇ ਉਹਨਾਂ ਤੋਂ ਥੋੜ੍ਹੀ ਮੋਟੀ ਰਾਏ ਬਾੜੀ ਲਈ ਜੀ, ਤੇ ਉਹਨਾਂ ਨੇ ਸਾਨੂੰ ਸਹਿਯੋਗ ਵੀ ਦਿੱਤਾ ਜੀ।
ਜੀ।
ਤੇ ਅਸੀਂ ਫਿਰ ਹੌਲੀ ਹੌਲੀ ਸੋਚਿਆ ਵੀ ਆਪਾਂ ਅਸੀਂ ਚਾਰ ਸ਼ੈੱਡ ਤੋਂ ਸ਼ੁਰੂ ਕੀਤਾ ਜੀ। ਦੋਨਾਂ ਨੇ ਸਲਾਹ ਕੀਤੀ ਜੀ ਵੀ ਆਪਾਂ mashroom ਦਾ ਫਾਰਮ ਲਾਵਾਂਗੇ ਜੀ।
ਹੂੰ ਹੂੰ
ਅਸੀਂ ਦੋਨਾਂ ਨੇ mashroom ਦੇ ਫਾਰਮ ਦੀ ਸਲਾਹ ਕਰਕੇ ਅਸੀਂ ਪਹਿਲੀ ਵਾਰ ਚਾਰ ਸ਼ੈੱਡ ਲਾਏ ਸੀ ਜੀ।
ਓਕੇ।
ਫਿਰ ਅਸੀਂ ਲਾਏ ਸੀ ਛੇ ਸ਼ੈੱਡ, ਇਸ ਵਾਰੀ ਸ਼ੈੱਡ ਦੇ ਸ਼ੈੱਡ ਨੇ ਗਿਆਰਾਂ ਜੀ।
ਹੂੰ ਜੀ।
ਤੇ ਹੌਲੀ ਹੌਲੀ ਅਸੀਂ ਵੱਧਦੇ ਗਏ, ਤੀਜਾ ਸਾਲ ਹੋ ਗਿਆ ਸਾਨੂੰ ਇਸ ਵਾਰੀ ਚੱਲਦੇ ਨੂੰ ਜੀ।
ਤੀਸਰਾ ਸਾਲ ਹੋ ਗਿਆ। ਤੇ ਜੇਕਰ ਆਪਾਂ ਇਸ ਦੀ ਗੱਲ ਕਰੀਏ ਅ, ਸ਼ੁਰੂਆਤ ਦੀ, ਇਹਦੀ ਅ, ਕਿਹੜੇ ਮਹੀਨੇ ਦੇ ਵਿੱਚ ਸ਼ੁਰੂਆਤ ਹੁੰਦੀ ਆ, ਕਿੱਦਾਂ ਇਸ ਦਾ ਸੈਟਅਪ ਪੂਰਾ ਲੱਗਦਾ, ਉਸ ਬਾਰੇ ਥੋੜਾ ਸਾਨੂੰ ਖੁੱਲ੍ਹ ਕੇ ਦੱਸੋ।
ਇਹ ਸ਼ੁਰੂਆਤ ਹੁੰਦੀ ਹੈ ਜੀ mashroom ਲਾਉਣ ਦੀ ਦਸਵੇਂ ਮਹੀਨੇ ਦੀ ਜੀ।
ਜੀ।
ਜਿਹੜੀ ਆਪਣੀ ਕੰਪੋਸਟ ਦੀ ਵਿਧੀ ਆ ਉਹ ਚੱਲਦੀ ਹੈ ਨੌਵੇਂ ਮਹੀਨੇ ਤੋਂ ਜੀ, ਆਪਣੀ ਕੰਪੋਸਟ ਤਿਆਰ ਕਰਨ ਦੀ ਜੀ।
ਹੂੰ ਹੂੰ
ਜਦੋਂ mashroom ਲੱਗਦੀ ਉਹ ਹੁੰਦਾ ਜੀ ਆਪਣਾ ਦਸਵਾਂ ਮਹੀਨਾ ਜੀ, ਉਹਦੇ ਵਿੱਚ ਲੱਗਦੀ ਹੈ ਦਸਵੇਂ ਮਹੀਨੇ 'ਚ ਜੀ।
ਓਕੇ। ਹੂੰ ਜੀ।
ਸਰਦੀ ਸਰਦੀ ਸੀਜ਼ਨ ਹੁੰਦਾ ਜੀ ਇਹ, ਵੈਸੇ ਏਸੀ ਪਲਾਂਟ ਵੀ ਚੱਲਦੇ ਨੇ ਜੀ।
ਹੂੰ
ਇਹ ਜਿਹੜਾ ਸਰਦੀ ਸੀਜ਼ਨ ਹੁੰਦਾ ਦਸਵੇਂ ਮਹੀਨੇ ਸਟਾਰਟ ਹੋ ਜਾਂਦਾ ਜੀ ਉਹ।
ਓਕੇ।
ਹਾਂਜੀ।
ਤੇ ਇਹ ਸਭ ਤੋਂ ਪਹਿਲਾਂ ਇਹਦਾ ਬੈੱਡ ਜਿਹੜਾ ਅ, ਕਿਸ ਤਰ੍ਹਾਂ ਲਗਾਇਆ ਜਾਂਦਾ, ਇਹਦਾ ਕੀ ਸਾਈਜ਼ ਰੱਖਣਾ ਪੈਂਦਾ, ਤੇ ਜੇਕਰ ਕੰਪੋਸਟ ਜਿਹੜੀ ਕੰਪੋਸਟ ਤਿਆਰ ਕਰਨ ਦੀ ਵਿਧੀ ਹੈ ਉਹ ਕਿਸ ਤਰ੍ਹਾਂ ਦੀ ਹੈ, ਜਾਂ ਕੰਪੋਸਟ ਜੇਕਰ ਆਪਾਂ ਨੇ ਮੁੱਲ ਲੈਣੀ ਹੋਵੇ ਉਸ ਤੇ ਕਿੰਨਾ ਖਰਚਾ ਆਉਂਦਾ ਗਾ। ਮਤਲਬ ਕਿ ਆਪਾਂ ਇਹ ਹੈ ਕਿ ਆਪਾਂ ਜੇਕਰ ਕਿਸੇ ਨਵੇਂ ਨੌਜਵਾਨ ਨੇ ਕੰਮ ਸ਼ੁਰੂ ਕਰਨਾ, ਆਪਣੀ ਵੀਡੀਓ ਤੋਂ ਉਹਨਾਂ ਨੂੰ ਪੂਰੀ ਜਾਣਕਾਰੀ ਮਿਲ ਜੇ ਕਿ ਕਿਸ ਤਰ੍ਹਾਂ ਕੰਮ ਸ਼ੁਰੂ ਕੀਤਾ ਜਾ ਸਕਦਾ, ਕਿੰਨਾ ਇਹਦੇ ਉੱਤੇ ਖਰਚਾ ਆਉਂਦਾ, ਕੀ ਪ੍ਰੋਸੈਸ ਹੈ, ਕਿੰਨੀ ਲੇਬਰ ਹੈ ਤੇ ਕਿੰਨਾ ਉਹਨੂੰ ਇਹਦੇ ਵਿੱਚੋਂ ਪ੍ਰੋਫਿਟ ਹੋ ਸਕਦਾ ਗਾ।
ਠੀਕ ਹੈ ਜੀ। ਤੇ ਜਿਹੜੀ ਆਪਣੀ ਸਭ ਤੋਂ ਪਹਿਲਾ ਸਟੈਪ ਇਹਦਾ ਕੰਪੋਸਟ ਦਾ ਜੀ।
ਜੀ।
ਜੇਕਰ ਆਪਾਂ ਵੀ ਮਾਰਕੀਟ ਰੇਟ ਦੀ ਕੰਪੋਸਟ ਦੀ ਗੱਲ ਕਰੀਏ ਤਾਂ ਸਾਢੇ ਅੱਠ ਰੁਪਏ ਨੌ ਰੁਪਏ ਕਿਲੋ ਕੰਪੋਸਟ ਮਿਲਦੀ ਹੈ ਜੀ ਆਪਾਂ ਨੂੰ।
ਮਿਲ ਜਾਂਦੀ ਹੈ ਤਿਆਰ ਕੀਤੀ
ਤੇ ਕੀਤੀ ਕੀਤੀ ਜੀ, ਤੇ ਨਾਲ ਦੇ ਵਿੱਚ ਬੀਜ ਵਾਲਾ ਰਲਾਇਆ ਜੀ ਆਪਾਂ ਨੂੰ ਮਿਲ ਜਾਂਦਾ ਜੀ ਉਹ।
ਠੀਕ ਹੈ।
ਬੈਗ ਪੈ ਜਾਂਦਾ ਜੀ ਆਪਾਂ ਨੂੰ ਨੌ ਰੁਪਏ ਦਾ, ਤੇ ਜਿਹੜੀ ਖੁੱਲੀ ਕੰਪੋਸਟ ਹੁੰਦੀ ਉਹ ਆਪਾਂ ਨੂੰ ਪੈਂਦੀ ਸਾਢੇ ਅੱਠ ਰੁਪਏ ਜੀ।
ਹੂੰ।
ਬਾਕੀ ਫਾਰਮਾਂ ਦਾ ਕੋਈ ਪੁਰਾਣਾ ਫਾਰਮ ਹੈ ਜੀ, ਕੋਈ ਨਵਾਂ ਫਾਰਮ ਹੈ, ਅਲੱਗ-ਅਲੱਗ ਰੇਟ ਆਪਦੇ ਲਾ ਕੇ ਰੱਖਦੇ ਨੇ ਜੀ। ਵੈਸੇ ਤਕਰੀਬਨ ਆਹੀ ਰੇਟ ਚੱਲਦਾ ਜੀ ਮਾਰਕੀਟ ਦਾ, ਸਾਢੇ ਅੱਠ ਤੋਂ ਨੌ ਰੁਪਏ ਜੀ ਕੰਪੋਸਟ ਦਾ।
ਜੀ
ਤੇ ਜਿਹੜੀ ਆਪਣੀ ਕੰਪੋਸਟ ਤਿਆਰ ਕਰਨ ਦੀ ਵਿਧੀ ਹੈ ਜੀ ਉਹ ਉਹ ਆਪਣਾ ਸਾਰਾ ਡਿਪੈਂਡ ਕਰਦਾ ਜੀ ਤੂੜੀ ਤੇ।
ਹੂੰ।
ਇਹ ਤੂੜੀ ਤੋਂ ਕੰਪੋਸਟ ਬਣਦੀ ਸਾਰੀ ਆਪਣੀ ਜੀ।
ਠੀਕ ਹੈ।
ਤੇ ਜਿਹੜੀ ਆਪਣੀ ਤੂੜੀ ਹੁੰਦੀ ਹੈ ਜੀ, ਤੇ ਉਹਨੂੰ ਆਪਾਂ ਦੋ ਦਿਨਾਂ ਤੱਕ ਛਿੜਕ ਕੇ ਰੱਖਦੇ ਹਾਂ। ਜਿਵੇਂ ਡੇਢ ਸੌ ਕੁਆਂਟਲ ਤੂੜੀ ਹੋ ਗਈ ਜੀ, ਉਹਨੂੰ ਆਪਾਂ ਦੋ ਦਿਨ ਉਹਦੇ ਤੇ ਪਾਣੀ ਲਾਵਾਂਗੇ ਜੀ।
ਹੂੰ। ਹੂੰ।
ਤੇ ਉਸ ਤੋਂ ਬਾਅਦ ਉਹਦੇ ਵਿੱਚ ਜੀ ਮੁਰਗਾ ਬਿੱਠ ਪੈਂਦੀ ਹੈ ਜੀ, ਜਿਸਮ ਪੈਂਦੀ ਹੈ ਜੀ, ਤੇ ਉਹਦੇ ਵਿੱਚ ਆਪਣੀ ਜੀ ਯੂਰੀਆ ਵੀ ਪੈਂਦੀ ਹੈ ਜੋ ਤੇ ਬਨੌਲਾ ਖਲ ਵੀ ਪੈਂਦੀ ਹੈ ਜੀ।
ਹੂੰ। ਹੂੰ।
ਤੇ ਉਹ ਆਪਦੇ ਆਪਦੇ ਡਿਪੈਂਡ ਕਰਦਾ ਬੰਦਾ ਆਪਦੇ ਕਿੰਨੀ ਕੁ ਪ੍ਰੋਡਕਸ਼ਨ ਪ੍ਰੋਡਕਸ਼ਨ ਵਾਸਤੇ ਕਿੰਨਾ ਕੁ ਸਮਾਨ ਪਾ ਰਿਹਾ ਜੀ। ਜਿਹੋ ਜਿਹਾ ਆਪਾਂ ਸਮਾਨ ਪਾਵਾਂਗੇ ਉਦਾਂ ਦੀ ਪ੍ਰੋਡਕਸ਼ਨ ਹੋਊ ਜੀ।
ਹੂੰ।
ਜਿਵੇਂ ਤੁਹਾਨੂੰ ਮੈਂ ਪ੍ਰੋਡਕਟ ਦੱਸਿਆ ਬਨੌਲਾ ਖਲ ਹੋਏ ਜੀ, ਇਹ ਸਭ ਤੋਂ ਵੀ ਵਧੀਆ, ਸਭ ਤੋਂ ਸਿਰੇ ਦੀ ਕੁਆਲਿਟੀ ਦੀ ਬਣਦੀ ਹੈ ਜੀ ਕੰਪੋਸਟ ਇਹ ਚੀਜ਼ਾਂ ਨਾਲ ਜੀ।
ਠੀਕ ਹੈ।
ਤੇ ਦੋ ਦਿਨ ਆਪਾਂ ਉਹਨੂੰ ਤੂੜੀ ਭਿਉਂ ਕੇ ਰੱਖਦੇ ਹਾਂ ਜੀ। ਤੇ ਆਪਣੇ ਕੋਲ ਚੈਂਬਰ ਨੇ ਜੀ ਤੇ ਬਿੰਨ ਵੀ ਨੇ, ਤੇ ਜਿਹੜੇ ਤਿੰਨ ਬਿੰਨ ਨੇ ਜੀ, ਤੇ ਜਦੋਂ ਆਪਾਂ ਉਹਨੂੰ ਪਹਿਲੇ ਬਿੰਨ ਚ ਪਾਉਂਦੇ ਆ ਤੇ ਉਦੋਂ ਉਹਦਾ ਟੈਂਪਰੇਚਰ ਪਚਾਸੀ ਡਿਗਰੀ ਹੁੰਦਾ ਜੀ
ਖਾਦ ਦਾ।
ਖਾਦ ਦਾ ਜਿਹੜੀ ਆਪਾਂ ਤੂੜੀ ਭਿਉਂਤੀ ਹੋਈ ਹੈ ਜਿਹਨੂੰ ਉਹਦੇ ਵਿੱਚ ਪਾਵਾਂਗੇ ਜੀ, ਤਾਂ ਉਹਦਾ ਡਿਗਰੀ ਟੈਂਪਰੇਚਰ ਪਚਾਸੀ ਡਿਗਰੀ ਹੋ ਰਿਹਾ ਹੋਊ ਜੀ ਜਦੋਂ।
ਹੂੰ।
ਤੇ ਮੋਟਰਾਂ ਹੁੰਦੀਆਂ ਨੇ ਆਪਣੀ ਉਹਨਾਂ ਨੂੰ ਫਰੈਸ਼ ਏਅਰ ਦੇਣ ਵਾਸਤੇ ਨੀਚੋਂ, ਤੇ ਵੀ ਜ਼ਿਆਦਾ ਗਰਮ ਨਾ ਹੋਵੇ, ਟੈਂਪਰੇਚਰ ਮੇਨਟੇਨ ਰੱਖਦੀ ਜੀ।
ਹੂੰ।
ਤੇ ਸਾਰੀ ਖਾਦ ਦੀ ਆਪਣੀਆਂ ਚਾਰ ਪਾਲਟੀਆਂ ਵੱਜਦੀਆਂ ਨੇ ਜੀ।
ਓਕੇ।
ਜਿੰਨਾ ਚਿਰ ਤਿਆਰ ਹੁੰਦੀ ਹੈ ਉਹਦੇ ਵਿੱਚ ਸਾਰੀ ਖਾਦ ਦੀਆਂ ਚਾਰ ਪਾਲਟੀਆਂ ਵੱਜਦੀਆਂ ਨੇ। ਤੇ ਆਪਾਂ ਜਿਹਨੂੰ ਚੱਕ ਕੇ ਪਹਿਲੇ ਪਿੰਨ ਤੋਂ ਪਚਾਸੀ ਡਿਗਰੀ ਤੋਂ ਚੱਕ ਕੇ ਦੂਜੇ ਪਿੰਨ 'ਚ ਪਾਵਾਂਗੇ ਤਾਂ ਟੈਂਪਰੇਚਰ ਉਹਦਾ ਦਸ ਡਿਗਰੀ ਤੋੜਿਆ ਜਾਂਦਾ ਜੀ, ਪਚੱਤਰ ਡਿਗਰੀ ਹੋ ਜਾਂਦਾ ਜੀ ਉਦੋਂ।
ਹੂੰ। ਠੀਕ ਹੈ।
ਤੇ ਪਚੱਤਰ ਡਿਗਰੀ ਤੋਂ ਬਾਅਦ ਚ ਮੋਟਰ ਵੀ ਉਹ ਟਾਈਮਿੰਗ ਦੇ ਹਿਸਾਬ ਤੇ ਚੱਲਦੀ ਨਹੀਂ ਜੀ ਆਪਣੀਆਂ ਉਹ।
ਹੂੰ।
ਜੇ ਪਾਣੀ ਘੱਟ ਹੁੰਦਾ ਤਾਂ ਥੋੜਾ ਜਿਹਾ ਉਹਨੂੰ ਪਾਣੀ ਦਿੱਤਾ ਜਾਂਦਾ ਜੀ, ਤੇ ਉਹਦਾ ਕਲਰ ਵੀ ਚੇਂਜ ਹੋਣ ਲੱਗ ਜਾਂਦਾ ਜੀ ਆਪਣੀ ਕੰਪੋਸਟ ਦਾ, ਖਾਦ ਦਾ ਜੀ।
ਹੂੰ। ਖਾਦ ਦਾ। ਹੂੰ।
ਉਹਦਾ ਕਲਰ ਤੂੜੀ ਦਾ ਚੇਂਜ ਹੋਣ ਲੱਗ ਜੂ, ਬਰਾਊਨ ਜਿਹਾ ਹੋਣ ਲੱਗ ਜੂਗਾ ਜੀ ਵਾਈਟ ਤੋਂ ਬਾਅਦ ਜੀ।
ਜੀ।
ਤੇ ਉਸ ਤੋਂ ਬਾਅਦ ਆਪਾਂ ਤੀਜੇ ਬਿਨ 'ਚ ਪਾ ਦੇਣਾ ਉਹਨੂੰ ਪਲਟੀ ਮਾਰਨ ਤੋਂ ਬਾਅਦ ਜੀ।
ਹੂੰ।
ਤੇ ਜਿਹਨੂੰ ਤੀਜੇ 'ਚ ਪਾ ਦੇਣਾ ਤਾਂ ਉਹਦਾ ਟੈਂਪਰੇਚਰ ਪੈਂਹਠ ਡਿਗਰੀ ਰਹਿ ਜਾਂਦਾ ਜੀ।
ਠੀਕ ਹੈ, ਦਸ ਡਿਗਰੀ ਹੋਰ ਟੁੱਟ ਗਿਆ ਟੈਂਪਰੇਚਰ।
ਟੁੱਟ ਗਿਆ ਜੀ, ਹਾਂ। ਤੇ ਉਸ ਤੋਂ ਬਾਅਦ ਆਪਣੇ ਕੋਲ ਚੈਂਬਰ ਹੁੰਦੇ ਨੇ ਜੀ।
ਹੂੰ।
ਜੇ ਆਪਣੇ ਡਬਲ ਪੋਰਸ਼ਨ ਦੇ ਨੀਚੋਂ ਏਅਰ ਆਉਂਦੀ ਹੈ, ਉਹ ਚੈਂਬਰ ਹੁੰਦੇ ਨੇ, ਤਾਂ ਉਹਦੇ ਵਿੱਚ ਪਾਈ ਜਾਂਦੀ ਹੈ ਜੀ ਬਾਅਦ ਚੋਂ ਉਹ ਪਲਟੀ ਮਾਰ ਕੇ ਜੀ।
ਹੂੰ। ਹੂੰ।
ਪ੍ਰੋਸੈਸ ਲੰਬਾ ਜੀ, ਠੀਕ ਹੈ। ਹਾਂ, ਖਾਦ ਦੀ ਪਲਟੀ ਵੀ ਜੇਸੀਬੀ ਨਾਲ ਮਾਰਦੇ ਅਸੀਂ ਤਾਂ ਵੈਸੇ ਵੀ ਪ੍ਰੋਸੈਸ ਲੰਬੇ ਕਰਕੇ, ਜ਼ਿਆਦਾ ਖਾਦ ਹੋਣ ਕਰਕੇ।
ਹੂੰ।
ਤੇ ਜਦੋਂ ਅਸੀਂ ਇਹਨੂੰ ਚੈਂਬਰ 'ਚ ਪਾਉਂਦੇ ਹਾਂ ਜੀ, ਤਾਂ ਫਿਰ ਉਹਨੂੰ ਅਸੀਂ ਪਚਵੰਜਾ ਛਪੰਜਾ ਡਿਗਰੀ ਤੇ ਚੱਲਦੀ ਹੈ ਜੀ ਉਹ।
ਠੀਕ ਹੈ।
ਉਦੋਂ ਵੱਡੇ ਬਲੋਰ ਲੱਗੇ, ਵੱਡੀ ਮੋਟਰ ਹੁੰਦੀ ਹੈ ਜੀ ਵਿੱਚ ਉਹਦੇ ਜੀ।
ਹੂੰ।
ਤੇ ਫਿਰ ਜਦੋਂ ਅਸੀਂ ਉਹਦਾ ਪ੍ਰੋਸੈਸ ਹੈਗੇ ਜੀ ਵੀਹ ਤੋਂ ਇੱਕੀ ਦਿਨਾਂ ਦਾ।
ਓਕੇ। ਇਹ ਸਾਰੀ ਖਾਦ ਤਿਆਰ ਕਰਨ ਹੂੰ।
ਖਾਦ ਤਿਆਰ ਕਰਨ ਦਾ ਜੀ, ਸਾਰੀ ਖਾਦ ਤਿਆਰ ਕਰਨ ਦਾ ਜੀ। ਤੇ ਜਿੱਦਣ ਅਸੀਂ ਫਿਰ ਉਹਨੂੰ ਕੂਲ ਡਾਊਨ ਕਰ ਦਿਆਂਗੇ, ਉਦਣ ਪਚਵੰਜਾ ਛਪੰਜਾ ਡਿਗਰੀ ਹੁੰਦਾ ਜੀ। ਅੱਠ ਘੰਟਿਆਂ ਦੀ ਕੂਲ ਡਾਊਨ ਦੇਣੀ ਪੈਂਦੀ ਹੈ ਜੀ ਖਾਦ ਨੂੰ।
ਖਾਦ ਨੂੰ।
ਹਾਂਜੀ।
ਓਕੇ।
ਤੇ ਫਿਰ ਉਹ ਕੂਲ ਹੋ ਜਾਂਦੀ, ਠੰਡੀ ਹੋ ਜਾਂਦੀ ਹੈ ਜੀ, ਵੀ ਉਹ 'ਚ ਉਹ ਟੈਂਪਰੇਚਰ ਰਹਿੰਦਾ ਜਿਵੇਂ ਪਹਿਲਾਂ ਹੁੰਦਾ ਜੀ ਆਪਣਾ।
ਹੂੰ। ਜੀ।
ਤੇ ਉਦੋਂ ਕਾਫੀ ਕਲਰ ਦੀ ਤਿਆਰ ਹੋ ਜਾਂਦੀ ਹੈ ਜੀ ਉਹ, ਜਿਹੜੀ ਮੇਨ ਖਾਦ ਹੁੰਦੀ ਹੈ ਜੀ, ਕੰਪੋਸਟ ਹੁੰਦੀ ਹੈ ਜੀ, ਹਾਂ, ਕਾਫੀ ਕਲਰ ਹੋ ਜਾਂਦਾ ਸਾਰੀ ਦਾ ਜੀ।
ਓਕੇ। ਜਿਸ ਤਰ੍ਹਾਂ ਆਪਣੀ ਕੰਪੋਸਟ ਖਾਦ ਹੈ ਜਾਂ ਬਾਇਓ ਖਾਦ ਹੁੰਦੀ ਹੈ। ਹੂੰ।
ਤੇ ਜਦੋਂ ਆਪਾਂ ਚੱਕ ਕੇ ਦੇਖਦੇ ਠੰਡੀ ਹੋਈ ਹੁੰਦੀ ਹੈ ਜੀ ਉਦੋਂ।
ਹੂੰ।
ਤੇ ਉਸ ਤੋਂ ਬਾਅਦ ਜੀ ਆਪਾਂ ਫਿਰ ਉਹਦੇ ਵਿੱਚ ਬੀਜ ਲਾਉਂਦੇ ਜੀ ਉਹਨੂੰ ਬਾਹਰ ਕੱਢ ਕੇ।
ਹੂੰ।
ਇਹ ਜਿਹੜਾ ਸਾਰਾ ਪ੍ਰੋਸੈਸ ਹੈ ਜੀ, ਇਹ ਵੀ ਜਿਵੇਂ ਆਪਾਂ ਵੀ ਆਪਦੇ ਪੈਰ ਲੈ ਕੇ ਬਾਗੇ, ਹੋਰ ਲੈ ਕੇ ਬਾਗੇ, ਸੋਧਿਆ ਹੋਇਆ ਪ੍ਰੋਸੈਸ ਹੁੰਦਾ ਜੀ।
ਹੂੰ।
ਵੀ ਕੋਈ ਵਾਇਰਸ ਦੀ ਦਿੱਕਤ ਨਾ ਆਵੇ ਹੋਰ ਜੀ, ਵੀ ਜਿਹੜਾ ਬੰਦਾ ਅੰਦਰ ਗਿਆ ਜੀ ਤਾਂ ਉਹ ਵੀ ਫਾਰਮਾਲਿਨ ਦਵਾਈ ਆਪਾਂ ਛਿੜਕ ਕੇ ਰੱਖਦੇ ਜੀ, ਕੋਈ ਮੱਖੀ ਗੱਪੇ ਦੀ ਹੋਰ ਜੀ, ਵੀ ਬਾਹਲਾ ਸੋਧ ਵਾਲਾ ਕੰਮ ਹੈ ਜੀ।
ਜੀ। ਹੂੰ। ਹੂੰ।
ਵੀ ਐ ਨਹੀਂ ਸੋਚਿਆ ਵੀ ਆਪਾਂ ਵੀ ਟਰੈਕਟਰ ਵੀ ਵਾੜਤਾ ਵਿੱਚ ਜੀ, ਨਾ ਜੀ, ਵੀ ਆਪਾਂ ਉਹ ਵਾੜਦੇ ਨਹੀਂ ਹੈਗੇ ਜੀ, ਤੇ ਉਹਦਾ ਬੈਨੀਫਿਟ ਨਹੀਂ ਹੈਗਾ ਜੀ।
ਓਕੇ।
ਮਨ ਕਰ ਅੱਗੇ ਵਾਇਰਸ ਆ ਜਾਂਦਾ, ਆਪਾਂ ਬਹੁਤ ਸਾਂਭ ਸੰਭਾਈ ਨਾਲ, ਸਫਾਈ ਨਾਲ ਕੰਮ ਕਰਨਾ ਪੈਂਦਾ ਜੀ ਇਹ।
ਮਤਲਬ ਕਿ ਵਾਇਰਸ ਤੋਂ ਵੀ ਬਚਣਾ ਪੈਂਦਾ ਤਾਂ ਕਿ ਜਿਹੜੀ ਅੱਗੇ ਆਪਣੀ ਪ੍ਰੋਡਕਸ਼ਨ ਹੋਣੀ ਆ ਉਹਦੇ ਵਿੱਚ ਕੋਈ ਬਿਮਾਰੀ ਨਾ ਲੱਗੇ ਜਾਂ ਦਿੱਕਤ ਨਾ ਲੱਗੇ।
ਕੋਈ ਦਿੱਕਤ ਨਾ ਆਵੇ ਜੀ। ਹਾਂ, ਦਿੱਕਤ ਨਾ ਆਵੇ ਜੀ, ਵਾਇਰਸ ਤਾਂ ਥੋੜ੍ਹਾ ਜ਼ਿਆਦਾ ਰਹਿੰਦਾ ਜੀ ਇਹਨੂੰ।
ਹੂੰ।
ਤੇ ਉਸ ਤੋਂ ਬਾਅਦ ਆਪਾਂ ਇਹਦੇ ਬੀਜ ਰਲਾਉਣੇ ਜੀ, ਜਿਵੇਂ ਕਿ ਇੱਕ ਕੁਇੰਟਲ ਆਪਣੀ ਕੰਪੋਸਟ ਹੋਊਗੀ ਤਾਂ ਉਹ 'ਚ ਇੱਕ ਕਿਲੋ ਬੀਜ ਰਲਦੇ ਜੀ।
ਹੂੰ। ਇੱਕ ਕੁਆਂਟਲ ਦੇ ਵਿੱਚ ਇੱਕ ਕਿਲੋ ਬੀਜ ਰਲਦਾ
ਇੱਕ ਕਿਲੋ ਬੀਜ ਰਲਦੇ ਜੀ ਕੰਪੋਸਟ 'ਚ ਜੀ, mashroom ਦਾ ਬੀਜ ਜੀ।
mashroom ਦਾ। ਹੂੰ।
ਹਾਂ,
ਤੇ ਜਿਹੜੀ ਇਹ mashroom ਦੀ ਕੁਆਲਿਟੀ ਹੁੰਦੀ ਆ, ਇਸ ਨੂੰ ਅ, ਕਿਵੇਂ ਵੇਰੀ ਕੀਤਾ ਜਾਂਦਾ, ਕਿਵੇਂ ਧਿਆਨ ਰੱਖਿਆ ਜਾਂਦਾ ਤੇ ਕਿਹੜੀ mashroom ਆਪਾਂ ਇਸ ਪਲਾਂਟਸ ਦੇ ਵਿੱਚ ਲਗਾਉਂਦੇ ਆ?
ਇਹ 'ਚ ਜ਼ਿਆਦਾਤਰ ਆਪਣੀ ਤਾਂ ਹੁਣ ਬਟਨ ਚੱਲਦੀ ਹੈ ਜੀ, Button mashroom ਹੈ ਜੀ, ਫਾਰਮ mashroom ਦੇ ਬਟਨ ਦੀ ਜ਼ਿਆਦਾ ਨੇ ਜੀ।
Button mashroom. ਜੀ। ਓਕੇ।
ਤੇ ਜਿਹੜੀ ਆਪਣੀ ਢੀਂਗਰੀ ਹੋਈ ਉਹ ਤਾਂ ਨਾਰਮਲ ਜੀ mashroom ਹੈ ਜੀ, ਉਹ ਬਹੁਤ ਘੱਟ ਲੱਗਦੀ ਹੈ ਤੇ ਬਹੁਤ ਘੱਟ ਪ੍ਰੋਡਕਸ਼ਨ ਉਹਦੀ, ਮਾਰਕੀਟਿੰਗ ਵੀ ਬਹੁਤ ਹੈ ਨਹੀਂ ਜੀ ਉਹਦੀ, ਬਹੁਤ ਘੱਟ ਜੀ।
ਹੂੰ। ਜੀ। ਉਹਦੀ ਮਾਰਕੀਟਿੰਗ।
ਹਾਂ, ਮਾਰਕੀਟਿੰਗ ਏਸੀ ਜ਼ਿਆਦਾ ਹੈ ਜੀ ਹੁਣ ਇਸ ਟਾਈਮ।
ਜੀ। ਹੂੰ। ਅ, ਸੋ ਦਰਸ਼ਕੋ, ਤੁਸੀਂ ਜਿਹੜੇ ਇਹ ਸ਼ੈੱਡ ਦੇਖ ਰਹੇ ਹੋ, ਇਹ ਕਾਰਨਰ ਦੇਖ ਰਹੇ ਹੋ, ਇਹ ਕੰਪੋਸਟ ਖਾਦ ਤਿਆਰ ਕਰਨ ਲਈ, ਜਿਹੜਾ mashroom ਦੀ ਖਾਦ ਤਿਆਰ ਕਰਨ ਲਈ ਇਹ ਵਰਤੇ ਜਾਂਦੇ ਨੇ। ਸੋ ਇਹ ਅਲੱਗ-ਅਲੱਗ ਪੋਰਸ਼ਨ ਨੇ। ਪਹਿਲਾਂ ਇੱਕ ਪੋਰਸ਼ਨ ਤੋਂ ਅ, ਖਾਦ ਸੈੱਟ ਕਰਕੇ ਫਿਰ ਦੂਸਰੇ 'ਚ ਪਾਈ ਜਾਂਦੀ ਹੈ, ਦੂਸਰੇ ਤੋਂ ਤੀਸਰੇ 'ਚ, ਤੇ ਇਸ ਤੋਂ ਬਾਅਦ ਇਸ ਚੈਂਬਰ ਦੇ ਵਿੱਚ, ਇਹਨਾਂ ਚੈਂਬਰਾਂ ਦੇ ਵਿੱਚ ਹੈ ਜਿਹੜੀ ਇਹ ਖਾਦ ਪਾਈ ਜਾਂਦੀ ਹੈ ਤੇ ਇੱਥੇ ਇਸ ਦੀ ਜਿਹੜੀ ਪੂਰੀ ਪ੍ਰਿਪਰੇਸ਼ਨ ਹੈ, ਜਿਹੜੀ ਖਾਦ ਤਿਆਰ ਕਰਨ ਦੀ ਵਿਧੀ ਆ, ਉਹ ਕੀਤੀ ਜਾਂਦੀ ਹੈ ਤੇ ਇਸ ਤੋਂ ਬਾਅਦ ਇਹਨੂੰ ਇਹਨਾਂ ਚੈਂਬਰਸ ਦੇ ਵਿੱਚੋਂ ਬਾਹਰ ਕੱਢਿਆ ਜਾਂਦਾ। ਸੋ ਆਪਾਂ ਅਗਲੀ ਗੱਲ ਕਰਦੇ ਹਾਂ, ਬੀਜ ਤਿਆਰ ਕਰਨ ਤੋਂ ਬਾਅਦ ਫਿਰ ਅਗਲਾ ਪ੍ਰੋਸੈਸ ਕੀ ਰਹਿੰਦਾ?
ਬੀਜ ਤਿਆਰ ਕਰਨ ਤੋਂ ਬਾਅਦ ਜੀ ਆਪਣਾ ਸ਼ੈੱਡ ਦਾ ਪ੍ਰੋਸੈਸ ਹੁੰਦਾ ਜੀ, ਵੀ ਆਪਣਾ ਕਿੰਨੇ ਬਾਏ ਕਿੰਨੇ ਦਾ ਆਪਾਂ ਸ਼ੈੱਡ ਲਾਉਣਾ ਜੀ, ਕਿੰਨੀ ਉਹ 'ਚ ਕੰਪੋਸਟ ਪਾਉਣੀ ਹੈ ਜੀ।
ਹੂੰ। ਜੀ। ਜੀ।
ਅਲੱਗ-ਅਲੱਗ ਸਾਈਜ਼ ਹੁੰਦੇ ਨੇ ਜੀ, ਜਿਵੇਂ ਆਪਣੇ ਸ਼ੈੱਡਾਂ ਦੇ ਸਾਈਜ਼ ਨੇ ਸੱਤਰ ਬਾਏ ਪੈਂਤੀ ਦੇ ਨੇ ਜੀ, ਤਾਂ ਉਹਦੇ ਵਿੱਚ ਤਕਰੀਬਨ ਆਪਣੀ ਢਾਈ ਸੌ ਕੁਇੰਟਲ ਖਾਦ ਆ ਜਾਂਦੀ ਹੈ ਜੀ ਇੱਕ ਸ਼ੈੱਡ ਦੇ ਵਿੱਚ ਜੀ।
ਹੂੰ। ਜੀ। ਇੱਕ ਸ਼ੈੱਡ ਦੇ ਵਿੱਚ। ਹੂੰ।
ਆਪਣੇ ਪੰਜ ਬੈੱਡ ਬਣੇ ਹੋਏ ਨੇ, ਪੰਜਾਂ ਦੇ ਤਿੰਨ ਤਿੰਨ ਰੈਕ ਨੇ ਜੀ, ਇੱਕ ਨੀਚੇ ਧਰਤੀ ਦੇ ਰੈਕ ਹੈ, ਇੱਕ ਸੈਂਟਰ 'ਚ, ਇੱਕ ਉੱਪਰ ਰੈਕ ਹੈ ਜੀ, ਸਾਢੇ ਤਿੰਨ ਫੁੱਟ ਤੇ ਜੀ।
ਜੀ। ਜੀ। ਹੂੰ।
ਤੇ ਉਸ ਤੋਂ ਬਾਅਦ ਜੀ ਆਪਾਂ ਬੈਗ 'ਚ ਵੀ ਪਾਏ ਹੋਏ ਨੇ ਜੀ mashroom ਕੰਪੋਸਟ ਜੀ ਵਿੱਚ ਬੀਜਰ ਲਾ ਕੇ ਆਪਾਂ ਬੈੱਡ ਵੀ ਲਾਏ ਹੋਏ ਨੇ ਜੀ।
ਹੂੰ। ਓਕੇ।
ਬੈੱਡ ਦੇ ਆਪਣੇ ਕੋਲ ਤਿੰਨ ਕੁ ਸ਼ੈੱਡ ਨੇ ਜੀ, ਬਾਕੀ ਆਪਣੇ ਕੋਲ ਸਾਰੇ ਬੈਗਸ ਦੇ ਨੇ ਜੀ ਜਿੰਨੇ ਸ਼ੈੱਡ ਹੈਗੇ ਨੇ।
ਹੂੰ। ਜੀ।
ਤੇ ਦਸ ਕੁ ਕਿਲੋ ਦਾ ਤਕਰੀਬਨ ਆਪਣੇ ਕੋਲ ਬੈਗ ਹੁੰਦਾ ਜੀ, ਦਸ ਗਿਆਰਾਂ ਕਿਲੋ ਦਾ, ਤੇ ਵਿੱਚ ਉਹਦੇ ਬੀਜ ਰਲੇ ਹੁੰਦੇ ਜੀ।
ਹੂੰ। ਠੀਕ ਹੈ ਜੀ।
ਹਾਂਜੀ,
ਤੇ ਇਹ ਤੁਸੀਂ ਜਿਵੇਂ ਦੇਖ ਰਹੇ ਹੋ, ਇਸ ਤਰ੍ਹਾਂ ਇਹਦਾ ਪੋਰਸ਼ਨ ਬਣ ਜਾਂਦੇ ਨੇ।
ਇਸ ਦੇ ਉੱਪਰ ਲੇਅਰਸ ਲਗਾਈਆਂ ਜਾਂਦੀਆਂ ਨੇ ਤੇ ਇਸ ਤੋਂ ਬਾਅਦ ਫਿਰ ਇਸ ਨੂੰ ਉੱਗਣ ਲਈ ਛੱਡ ਦਿੱਤਾ ਜਾਂਦਾ। ਤੇ ਜਦੋਂ ਆਪਾਂ ਇਸ ਦੇ ਬੈਗ ਲਗਾ ਦਿੱਤੇ, ਬੈਗ ਲਗਾ ਕੇ ਬੈਗ ਦੇ ਵਿੱਚ, ਇੱਕ ਬੈਗ ਦੇ ਵਿੱਚ ਜੇਕਰ ਆਪਾਂ ਗੱਲ ਕਰੀਏ ਕਿੰਨੀ ਜਿਹੜੀ ਬੀਜ ਤਿਆਰ ਕੀਤੀ ਜਿਹਦੇ ਵਿੱਚ ਬੀਜ ਰਲਿਆ ਹੁੰਦਾ, ਉਹ ਖਾਦ ਕਿੰਨੀ ਪੈਂਦੀ ਹੈ ਤੇ ਇਸ ਦਾ ਫਿਰ ਲਗਾਉਣ ਦਾ ਪ੍ਰੋਸੈਸ ਕਿੰਨਾ ਹੁੰਦਾ, ਕਿੰਨੇ ਟਾਈਮ ਬਾਅਦ ਇਹਦੀ ਕੇਅਰ ਟੇਕ ਕਰਨੀ ਪੈਂਦੀ ਹੈ?
ਜਿਹੜਾ ਆਪਣਾ ਜਿਵੇਂ ਦਸ ਕਿਲੋ ਦਾ ਬੈਗ ਹੁੰਦਾ ਜੀ, ਤੇ ਉਹ 'ਚ ਆਪਣਾ ਸੌ ਤੋਂ ਡੇਢ ਸੌ ਗ੍ਰਾਮ ਸਮਝ ਲਓ ਵੀ ਉਹ 'ਤੇ ਬੀਜ ਰਲਿਆ ਹੋਇਆ ਜੀ ਆਪਣਾ ਤੇ ਜਦੋਂ ਬੀਜ ਰਲ ਗਿਆ ਜੀ, ਆਪਾਂ ਨੂੰ ਟੈਂਪਰੇਚਰ ਮੇਨਟੇਨ ਕਰਨਾ ਪੈਂਦਾ ਸਭ ਤੋਂ ਪਹਿਲਾਂ ਜੀ ਇਹਦਾ।
ਜੀ। ਹੂੰ।
ਜਦੋਂ ਆਪਾਂ ਨੇ ਬੀਜ ਚਲਾਉਣਾ ਜੀ ਤਾਂ ਆਪਣਾ ਪੱਚੀ ਤੋਂ ਲੈ ਕੇ ਤੀਹ ਦੇ ਵਿਚਾਲੇ ਟੈਂਪਰੇਚਰ ਹੋਣਾ ਚਾਹੀਦਾ ਜੀ ਬੀਜ ਚਲਾਉਣ ਵਾਸਤੇ ਜੀ।
ਠੀਕ ਹੈ ਜੀ। ਸ਼ੈੱਡ ਦੇ ਅੰਦਰ ਬੈਗ ਲਾਉਣ ਤੋਂ ਬਾਅਦ ਦੀ ਗੱਲ ਹੈ।
ਬੈਗ ਲਾਉਣ ਤੋਂ ਬਾਅਦ ਜੀ, ਹਾਂ, ਪੱਚੀ ਤੋਂ ਤੀਹ ਡਿਗਰੀ ਜੀ।
ਇੱਕ ਇੱਕ ਬੈਗ ਦੇ ਵਿੱਚ ਕਿੰਨੀ ਖਾਦ ਪੈ ਜਾਂਦੀ ਹੈ?
ਦਸ ਕਿਲੋ ਦੀ ਖਾਦ ਹੁੰਦੀ ਹੈ ਜੀ।
ਦਸ ਕਿਲੋ ਦਾ ਬੈਗ ਹੁੰਦਾ ਤੇ ਉਹਦੇ ਵਿੱਚ ਕਿੰਨੀ ਖਾਦ ਪੈਂਦੀ ਹੈ?
ਦਸ ਕਿਲੋ ਦੇ ਬੈਗ 'ਚ ਦਸ ਕਿਲੋ ਖਾਦ ਹੁੰਦੀ ਹੈ ਜੀ ਬੈਗ 'ਚ ਇੱਕ 'ਚ।
ਇੱਕ ਬੈਗ 'ਚ ਦਸ ਕਿਲੋ ਖਾਦ
ਇੱਕ ਬੈਗ ਦਸ ਕਿਲੋ ਖਾਦ ਹੁੰਦੀ ਹੈ, ਉਹਦਾ ਡੇਢ ਸੌ ਗ੍ਰਾਮ ਵਾਂਗੂ ਆਪਣਾ ਬੀਜ ਰਲਿਆ ਹੁੰਦਾ ਜੀ ਵਿੱਚ ਜੀ ਉਹਦੇ।
ਜੀ। ਇਹ ਉਹ ਸ਼ੈੱਡ ਦੇ ਵਿੱਚ ਲਗਾ ਦਿੱਤਾ ਆਪਾਂ ਨੇ ਇਸ ਦੇ ਵਿੱਚ, ਤੇ ਫਿਰ ਕਿੰਨੇ ਦਿਨ ਬਾਅਦ ਉਹਦੇ ਵਿੱਚ ਜਰਮੀਨੇਸ਼ਨ ਹੁੰਦੀ ਹੈ ਜਾਂ ਉਹਦਾ ਕੀ ਧਿਆਨ ਰੱਖਣਾ ਪੈਂਦਾ ਜਿੰਨਾ ਚਿਰ ਜਰਮੀਨੇਸ਼ਨ ਨਹੀਂ ਹੁੰਦੀ?
ਉਹ ਆਪਣਾ ਧਿਆਨ ਰੱਖਣਾ ਪੈਂਦਾ ਜੀ। ਪਹਿਲੀ ਗੱਲ ਤਾਂ ਆਪਣਾ ਟੈਂਪਰੇਚਰ ਦਾ ਰੱਖਣਾ ਪੈਂਦਾ ਧਿਆਨ ਜੀ ਸਭ ਤੋਂ ਪਹਿਲਾਂ ਤਾਂ ਜੀ।
ਹੂੰ।
ਤੇ ਉਹ ਟੈਂਪਰੇਚਰ ਰੱਖਣਾ ਪੈਂਦਾ ਆਪਾਂ ਨੂੰ, ਸਤਾਈ ਅਠਾਈ ਟੈਂਪਰੇਚਰ ਚਾਹੀਦੀ ਚਾਹੀਦਾ ਜੀ ਬੀਜ ਚਲਾਉਣ ਵਾਸਤੇ।
ਓਕੇ ਜੀ।
ਤਾਂ ਫਿਰ ਆਪਣਾ ਜੀ ਐ ਸਮਝ ਲਓ ਵੀ ਇੱਕ ਮਹੀਨੇ ਬਾਅਦ ਉਹਦੇ ਉੱਪਰ ਜਾਲਾ ਬਣ ਜਾਊਗਾ ਜੀ, ਬੀਜ ਦਾ ਜਾਲਾ ਬਣ ਜੂ ਉੱਪਰ, ਵਾਈਟ ਵਾਈਟ ਗੋਲਡਨ ਕਲਰ ਦਾ ਜਾਲਾ ਆ ਜਾਊਗਾ ਜੀ।
ਬੀਜ ਦਾ ਜਿਵੇਂ ਜਾਲਾ ਹੁੰਦਾ ਆਪਣਾ ਉਸ ਤਰ੍ਹਾਂ ਦਾ।
ਹਾਂ, ਜਾਲਾ ਆ ਜਾਊਗਾ ਜੀ। ਤੇ ਆਪਾਂ ਉਹ ਲਿਫਾਫੇ ਨੂੰ ਉੱਪਰੋਂ ਕੱਟ ਦਾਂਗੇ, ਗੱਠ ਮਾਰ ਕੇ ਰੱਖਿਆ ਹੁੰਦਾ ਜੀ ਬੈਗ, ਤੇ ਉਹਨੂੰ ਉੱਪਰੋਂ ਕੱਟ ਕੇ ਜੀ ਤੇ ਆਪਾਂ ਉਹਦੇ ਉੱਤੇ ਜੀ ਕੋਕੋਨਟ ਬਰਾਦਾ ਪਾ ਦੇਣੇ ਜੀ, ਕੋਕੋ ਫੀਡ ਪਾ ਦੇਣੇ ਜੀ, ਤੇ ਉਹਦੇ ਉੱਤੇ ਇੰਚ ਇੰਚ ਪਾ ਦੇਣੇ ਜੀ ਆਪਾਂ।
ਹੂੰ। ਕੋਕੋ ਫੀਡ, ਕੋ ਹਾਂ ਠੀਕ ਹੈ ਜੀ।
ਜਦੋਂ ਆਪਣਾ ਜਾਲਾ ਆ ਗਿਆ ਜੀ, ਜਾਲਾ ਆ ਗਿਆ ਉੱਤੇ ਪਾ ਕੇ ਜੀ ਆਪਾਂ ਉਹਨੂੰ ਪਾਣੀ ਲਾ ਦਿੰਦੇ ਜੀ।
ਹੂੰ ਹੂੰ।
ਟੈਂਪਰੇਚਰ ਕਰ ਦਿੰਦੇ ਆਪਾਂ ਥੋੜ੍ਹਾ ਥੋੜ੍ਹਾ ਹਲਕਾ ਹਲਕਾ ਡਾਊਨ ਜੀ ਉਹਦਾ, ਹਲਕਾ ਡਾਊਨ ਕਰਦੇ, ਫਿਰ ਆਪਾਂ ਪੱਚੀ ਦੇ ਟੈਂਪਰ ਲੈ ਟੈਂਪਰੇਚਰ ਲੈ ਆਵਾਂਗੇ ਜੀ ਉਹਦਾ।
ਓਕੇ। ਹੂੰ
ਤੇ ਜਿਹਨੂੰ ਕੋਕੋ ਬਿੱਟ ਪੈ ਜਾਂਦੀ ਉੱਤੇ ਉਹਦੀ ਇੰਚ ਇੰਚ, ਤਾਂ ਉਹ ਜਿਹੜੀ ਜਾਲਾ ਬਣ ਜਾਂਦੀ ਪਿਨਿੰਗ ਬਣਨ ਲੱਗ ਜਾਂਦੀ ਜੀ, ਵਾਈਟ ਵਾਈਟ ਪਿਨਿੰਗ ਆਉਣ ਲੱਗ ਜਾਂਦੀ ਜੀ ਉੱਪਰ ਉਹਦੀ।
ਹੂੰ। ਓਕੇ। ਹੂੰ
ਤੇ ਫਿਰ ਆਪਣਾ ਪੈਂਤੀ ਤੋਂ ਚਾਲੀ ਦਿਨਾਂ ਦਾ ਪ੍ਰੋਸੈਸ ਹੈ ਜੀ। ਉਸ ਤੋਂ ਬਾਅਦ ਵੀ ਤੀਹ ਇੱਕ ਮਹੀਨੇ ਬਾਅਦ ਆਪਾਂ ਨੇ ਕੋਕੋ ਬਿੱਟ ਪਾਤੀ ਜੀ, ਤੇ ਪੈਂਤੀ ਤੋਂ ਚਾਲੀ ਦਿਨਾਂ ਦੇ ਵਿੱਚ ਵਿੱਚ ਆਪਣੀ mashroom ਬਾਹਰ ਆਉਣ ਲੱਗ ਜਾਂਦੀ ਜੀ।
ਹੂੰ ਹੂੰ। ਅੱਛਾ, ਮ- ਮਤਲਬ ਉਹ ਬੈਗਸ ਤੋਂ ਪਾਉਣ ਤੋਂ ਬਾਅਦ ਉਸ ਤੋਂ ਬਾਅਦ ਅ, ਸਿਰਫ ਕੋਕੋ ਪੀਟ ਕੱਲੀ ਪਾਈ ਜਾਂਦੀ ਹੈ ਜਾਂ ਉਹਦੇ ਵਿੱਚ ਕੋਈ ਮਿਸ਼ਰਣ ਵੀ ਤਿਆਰ ਕੀਤਾ?
ਉਹਦੇ ਵਿੱਚ ਮਿਸ਼ਰਣ ਹੁੰਦਾ ਜੀ, ਉਹਦੇ ਵਿੱਚ ਜਿਸਮ ਹੁੰਦੀ ਹੈ ਜੀ ਆਪਣੀ, ਤੇ ਆਪਣੀ ਕਲੀ ਵੀ ਹੁੰਦੀ ਹੈ ਜੀ ਵਿੱਚ ਕੋਕੋ ਬਿੱਟ ਦੇ ਜੀ।
ਹੂੰ ਹੂੰ।
ਇਹ ਦੋ ਆਈਟਮਾਂ ਹੁੰਦੀਆਂ ਜੀ।
ਕੋਕੋ ਕੋਕੋ ਪੀਟ ਦੇ ਵਿੱਚ ਰਲਾ ਕੇ ਇਹ ਸਾਰਾ ਮਟੀਰੀਅਲ ਫਿਰ ਉਹਦੇ ਉੱਤੇ
ਹਾਂ, ਹੂੰ ਤੇ ਫਾਰਮਾਲੀਨ ਦਵਾਈ ਹੁੰਦੀ ਹੈ ਜੀ ਆਪਣੀ ਵਿੱਚ ਉਹਦੇ ਨਾਲ ਰਲਾਈ ਹੋਈ, ਉਹ ਐਂਟੀਬਾਇਓਟਿਕ ਵੀ ਉਹ ਵਾਇਰਸ ਵਾਸਤੇ ਹੁੰਦੀ ਹੈ ਜੀ ਫਾਰਮਾਲੀਨ, ਉਹ ਫੰਗੀਸਾਈਡ ਹੋ ਗਈ ਜੀ।
ਤਾਂ ਫੰਗੀਸਾਈਡ ਵਗੈਰਾ ਜਾਂ ਕੋਈ ਹੋਰ ਚੀਜ਼ ਨਾ ਆਵੇ।
ਹਾਂ, ਵੀ ਮੱਛਰ ਮੱਖੀ ਕੁਛ ਵੀ ਫਿਰ ਸ਼ੈੱਡ ਦੇ ਵਿੱਚ ਐਂਟਰ ਹੁੰਦੀ ਨਹੀਂ ਜੀ ਉਹ।
ਹੂੰ। ਤੇ ਉਸ ਦੇ ਉੱਪਰ ਇਹਦੀ ਲੇਅਰ ਲਾ ਦਿੱਤੀ ਜਾਂਦੀ ਹੈ ਇੱਕ ਇੰਚ ਦੀ।
ਇੰਚ ਇੰਚ ਦੀ ਜੀ। ਹਾਂ
ਪੈਂਤੀ ਤੋਂ ਚਾਲੀ ਦਿਨ ਬਾਅਦ ਇਹਦੀ ਪ੍ਰੋਡਕਸ਼ਨ ਜਿਹੜੀ ਉਹ ਸਟਾਰਟ ਹੋ ਜਾਂਦੀ ਹੈ।
ਹਾਂ, ਉੱਪਰ mashroom ਆ ਜਾਂਦੀ ਹੈ ਤੇ ਜੀ ਉਦੋਂ ਆਪਾਂ ਟੈਂਪਰੇਚਰ ਜਮੀ ਡਾਊਨ ਕਰ ਦੇਣੀ ਇਹਦਾ, ਪੰਦਰਾਂ ਤੋਂ ਚੌਦਾਂ ਪੰਦਰਾਂ ਡਿਗਰੀ ਟੈਂਪਰੇਚਰ ਚੱਲ ਪੈਂਦੀ ਫਿਰ ਜਦੋਂ mashroom ਬਾਹਰ ਆਉਣੀ ਸ਼ੁਰੂ ਹੋ ਜਾਂਦੀ ਜੀ।
ਹੂੰ। ਜਦੋਂ mashroom ਬਾਹਰ ਆਉਣ ਲੱਗ ਗਈ।
ਹਾਂਜੀ, ਫਿਰ ਆਹੀ ਟੈਂਪਰੇਚਰ ਰੱਖਣਾ ਪੈਂਦਾ ਲਾਸਟ ਤੱਕ ਜੀ।
ਤੇ ਫਿਰ ਪਹਿਲੀ ਜਿਹੜੀ ਇਹਦੀ ਇਹ ਅ, ਤੁੜਾਈ ਲਾ ਲਓ ਜਾਂ ਪਟਾਈ ਲਾ ਲਓ, ਉਹ ਕਦੋਂ ਹੁੰਦੀ ਹੈ ਤੇ ਫਿਰ ਉਸ 'ਤੇ ਜਿਹੜੀ ਲੇਬਰ ਹੈ ਜਾਂ ਕਿੰਨਾ ਉਹ ਕਿੰਨਾ ਆਪਾਂ ਨੂੰ ਪੈਂਦਾ, ਜਾਂ ਇਹ ਪਹਿਲੇ ਜਿਹੜਾ ਪ੍ਰੋਸੈਸ ਆਪਾਂ ਨੇ ਸਾਰਾ ਕੀਤਾ ਇਸ ਦੇ ਵਿੱਚ ਕਿੰਨੀ ਕੁ ਲੇਬਰ ਜਿਹੜੀ ਉਹ ਲੱਗਦੀ ਹੈਗੀ?
ਲੇਬਰ ਜਿਵੇਂ ਐਕਸਪੀਰੀਅੰਸ ਦੇ ਹਿਸਾਬ ਨਾਲ ਦੱਸੀ ਤੁਹਾਨੂੰ ਜੀ, ਜਿਵੇਂ ਪਹਿਲੇ ਸਾਲ ਸੀਗੇ ਜੀ, ਸਾਨੂੰ ਥੋੜੀ ਜਾਣਕਾਰੀ ਘੱਟ ਸੀ ਨਵੇਂ ਬੰਦੇ ਕਰਕੇ, ਥੋੜੀ ਥੋੜੀ ਲੇਬਰ ਸਾਨੂੰ ਜ਼ਿਆਦਾ ਪੈ ਗਈ ਜੀ ਪਹਿਲੇ ਸਾਲ ਉਦੋਂ ਵੀ, ਜਦੋਂ ਪ੍ਰੋਡਕਸ਼ਨ ਵੀ ਬਹੁਤ ਸੋਹਣੀ ਹੋਈ ਹੈ ਜੀ।
ਹੂੰ ਹੂੰ ਹੂੰ
ਤੇ ਉਸ ਤੋਂ ਦੂਜੇ ਸਾਲ ਅਸੀਂ ਥੋੜੀ ਜਿਹੀ ਹੋਰ ਤਕਨੀਕ ਵਰਤੀ ਜੀ, ਆਪਦੇ ਖਰਚੇ ਦੇ ਘਟਾਉਣ ਦੇ ਮਾਰੇ ਤਕਨੀਕ ਵੀ ਵਰਤੀ, ਤੜਾਈ ਦਾ ਵੀ ਹਿਸਾਬ ਅਲੱਗ-ਅਲੱਗ ਹੁੰਦਾ ਗਿਆ ਜੀ ਸਾਡਾ।
ਹੂੰ ਹੂੰ
ਤੇ ਜਿਵੇਂ ਅਸੀਂ ਹੁਣ ਆਪਦੇ ਸ਼ੈੱਡਾਂ ਦਸ ਸ਼ੈੱਡਾਂ ਤੇ ਲਾ ਲਈ ਜੀ, ਇਹਨਾਂ ਤੇ ਸਾਨੂੰ ਇਹਨਾਂ ਦੇ ਜੀ ਲੇਬਰ ਪੈਂਦੇ ਤਕਰੀਬਨ ਵੀਹ ਕੁ ਬੁੜੀਆਂ ਜੀ।
ਓਕੇ।
ਵੀ ਇੱਕ ਬੁੜੀ ਸਮਝ ਲਓ ਵੀ ਇੱਕ ਇੱਕ ਜਾਣਾ ਜੀ ਇੱਕ ਕੁਇੰਟਲ mashroom ਤੋੜ ਦਿੰਦਾ ਸ਼ਾਮ ਤੱਕ, ਸ਼ਾਮ ਤੱਕ ਇੱਕ ਜਾਣਾ ਜੀ ਇੱਕ ਕੁਇੰਟਲ ਜੀ।
ਸ਼ਾਮ ਤੱਕ। ਠੀਕ ਹੈ। ਹੂੰ
ਤੇ ਜਿਉਂ ਜਿਉਂ ਫਿਰ ਸਾਡਾ ਜਿਵੇਂ ਪ੍ਰੋਡਕਸ਼ਨ ਇਕੱਠੀ ਸ਼ੈੱਡ ਆ ਜਾਂਦੇ ਨੇ ਜੀ, ਫਲੈਸ਼ ਇਕੱਠੀ ਮਾਰਦੇ ਨੇ, ਤਾਂ ਅਸੀਂ ਲੇਬਰ ਵਧਾ ਵੀ ਲੈਂਦੇ ਜੀ।
ਹੂੰ ਹਾਂ।
ਇਹ ਟੈਂਪਰੇਚਰ ਦੇ ਵੀ ਹੈ ਜੀ, ਜਿਵੇਂ ਹੁਣ ਟੈਂਪਰੇਚਰ ਡਾਊਨ ਰਿਹਾ, ਮਾਈਨਸ 'ਚ ਰਿਹਾ, ਆਪਣਾ ਚੌਦਾਂ ਪੰਦਰਾਂ ਖੜਾ ਰਿਹਾ, ਤਾਂ ਸਾਰੇ ਇਕੱਠੇ ਲਗਾਤਾਰ ਚੱਲ ਪੈਣਗੇ ਜੀ।
ਹੂੰ ਪਹਿਲੀ ਤੋੜਾਈ ਕਿੰਨੇ ਟਾਈਮ ਬਾਅਦ ਹੁੰਦੀ ਹੈ ਇਹਦੀ?
ਚਾਲੀਵੇਂ ਦਿਨ ਚੱਲ ਪੈਂਦੀ ਹੈ ਜੀ ਤੜਾਈ, ਚੱਲ ਪੈਂਦੀ ਜੀ।
ਚਾਲੀਵੇਂ ਦਿਨ ਪਹਿਲੀ ਤੋੜਾਈ ਸ਼ੁਰੂ ਹੋ ਜਾਂਦੀ ਹੈ।
ਹਾਂ,
ਤੇ ਇਸ ਤੋਂ ਬਾਅਦ ਫਿਰ ਕੀ ਕੀ ਪ੍ਰੋਸੈਸ ਰਹਿੰਦਾ ਗਾ, ਕਿੰਨੇ ਟਾਈਮ ਬਾਅਦ ਦੁਬਾਰਾ ਜਿਹੜੀ mashroom ਉੱਗ ਆਉਂਦੀ ਆ ਇਹ?
ਇਹ ਜੇ ਆਪਾਂ ਦੇਖੀਏ ਜੀ ਤਾਂ ਆਪਣਾ ਚਾਰ ਤੋਂ ਪੰਜ ਫਲੈਸ਼ ਮਾਰਦੀ ਜੀ ਇੱਕ ਸ਼ੈੱਡ।
ਹੂੰ
ਜਿਵੇਂ ਚਾਲੀਵੇਂ ਦਿਨ mashroom ਆ ਗਈ ਤਾਂ ਹਫਤਾ ਵਧੀਆ ਚੱਲੂ ਭਰ ਕੇ ਉਹ, ਵੀ ਸਮਝ ਲਓ ਵੀ ਪਹਿਲੀ ਵਾਰ 'ਚ ਜੀ ਉਹ ਦਸ ਬਾਰਾਂ ਕੁਆਂਟਲ ਦਾ ਆਪਣਾ ਪਹਿਲਾ ਫਲੈਸ਼ ਦੇ ਜੂਗਾ ਉਹ।
ਹੂੰ ਓਕੇ।
ਤੇ ਉਸ ਤੋਂ ਬਾਅਦ ਜੇ ਆਪਣਾ ਟੈਂਪਰੇਚਰ ਸਹੀ ਮੇਨਟੇਨ ਰਿਹਾ, ਆਪਾਂ ਨੇ ਕੇਅਰ ਰੱਖੀ, ਉਹਦੇ ਪਾਣੀ ਸਹੀ ਲਾਉਂਦੇ ਰਹੇ, ਤਾਂ ਹਫਤੇ ਕੇ ਬਾਅਦ ਹੀ ਦੁਬਾਰੇ ਫਲੈਸ਼ ਚੱਕ ਲੈਂਦੇ ਜੀ ਸ਼ੈੱਡ।
ਹੂੰ ਇੱਕ ਹਫ਼ਤੇ ਬਾਅਦ ਦੁਬਾਰਾ ਫੇਰ ਉਹਨੇ ਆਪਣੀ ਪ੍ਰੋਡਕਸ਼ਨ ਦੇਣੀ ਹੈ।
ਹਾਂ, ਚੱਕ ਪ੍ਰੋਡਕਸ਼ਨ ਦੇਣੀ ਜੀ। ਉਸ ਤੋਂ ਬਾਅਦ ਆਪਾਂ ਕੁਝ ਨਹੀਂ ਕਰਨਾ ਵੀ ਉਹ 'ਚ ਬੀਜ ਰਲਾਉਣਾ, ਕੁਝ ਨਹੀਂ ਰਲਾਉਣਾ ਦੁਬਾਰੇ ਜੀ, ਉਹ 'ਚ ਉਹੀ ਚੱਲੂਗਾ ਜੀ।
ਬੀਜ ਉਹ ਪਹਿਲਾਂ ਜਿਹੜਾ ਹੈਗਾ ਉਹੀ ਹੈ।
ਜੇ ਆਪਾਂ ਤੋੜ ਲਈ ਉਹਦਾ ਵੀ ਕੋਈ ਚੱਕਰ ਨਹੀਂ, ਉੱਥੋਂ ਹੀ mashroom ਨੇ ਦੁਬਾਰੇ ਆ ਜਾਣਾ, ਹੋਰ ਜਗ੍ਹਾ ਤੋਂ ਵੀ ਆ ਜਾਣਾ, ਉੱਥੋਂ ਵੀ ਆ ਜਾਣਾ, ਉਹਦਾ ਕੋਈ ਚੱਕਰ ਨਹੀਂ ਆਪਾਂ ਨੂੰ ਵੀ ਆਪਾਂ ਉਹਦੇ ਕੋਕੋਪੀਟ ਦੁਬਾਰੇ ਪਾਉਣੀ ਹੈ।
ਹੂੰ ਹੂੰ ਠੀਕ ਹੈ। ਹੂੰ
ਉਹ ਤਾਂ ਆਪਾਂ ਨੂੰ ਮਾੜੀ ਮੋਟੀ ਕਵਰਿੰਗ ਕਰਨੀ ਪੈਂਦੀ ਕੋਕੋਪੀਟ ਦੀ ਦੁਬਾਰੇ ਜੀ, ਜਦੋਂ ਇੱਕ ਦੋ ਸ਼ੈੱਡ ਫਲੈਸ਼ ਮਾਰ ਗਿਆ।
ਹੂੰ ਦੋ ਫਲੈਸ਼ਾਂ ਤੋਂ ਬਾਅਦ।
ਹਾਂ, ਤੇ ਉਹ ਜਦੋਂ ਆਪਾਂ ਪੱਟਦੇ ਨਾ ਥੋੜੀ ਮੋਟੀ ਜੜ 'ਚ ਡੂੰਘਾ ਜਿਹਾ ਜੜ ਵਾਂਗੂ ਡੂੰਘੀ ਜਿਹੀ ਹੋ ਜਾਂਦੀ ਜੀ, ਉਹਨੂੰ ਭਰਨਾ ਪੈਂਦਾ ਹਲਕੀ ਹਲਕੀ ਜੀ।
ਹੂੰ ਹੂੰ ਥੋੜ੍ਹੀ ਥੋੜ੍ਹੀ ਮਤਲਬ ਆਪਾਂ ਦੁਬਾਰੇ ਉਹਦੇ ਉੱਤੇ ਕੋਕੋ ਪੀਟ ਦਾ ਛਿੜਕਾਅ ਹੋ ਜਾਂਦਾ।
ਹਾਂ, ਛਿੜਕਾਅ ਕਰ ਦਿੰਦੇ ਜੀ, ਛਿੜਕਾਅ ਕਰ ਦਿੰਦੇ ਜੀ। ਹਾਂ, ਤੇ ਦੁਬਾਰੇ ਹਫ਼ਤੇ ਕੁ ਬਾਅਦ ਜੇ ਸਹੀ ਉਹਨੂੰ ਟੈਂਪਰੇਚਰ ਮੇਨਟੇਨ ਰਿਹਾ, ਸਹੀ ਪਾਣੀ ਮਿਲੇ ਜਿਹਨੂੰ, ਹਫ਼ਤੇ ਬਾਅਦ ਦੁਬਾਰੇ ਫਲੈਸ਼ ਆ ਜਾਂਦਾ ਜੀ।
ਹੂੰ ਪਾਣੀ ਲਾਉਣ ਦਾ ਕੀ ਪ੍ਰੋਸੈਸ ਹੁੰਦਾ ਇਹਦੇ ਵਿੱਚ, ਸ਼ੈੱਡ ਦੇ ਵਿੱਚ?
ਪਾਣੀ ਸ਼ਾਵਰ ਨਾਲ ਲੱਗਦਾ ਜੀ, ਸ਼ਾਵਰ ਨਾਲ ਲੱਗਦਾ ਜੀ।
ਸ਼ਾਵਰ ਨਾਲ। ਹੂੰ
ਵੈਸੇ ਤਾਂ ਸ਼ਾਵਰ ਇਹ ਸਭ ਤੋਂ ਵਧੀਆ ਪ੍ਰੋਸੈਸ ਹੈ ਜੀ ਇਹਦਾ।
ਓਕੇ।
ਵੈਸੇ ਜਿਵੇਂ ਕੋਈ ਹੋਰ ਫਾਰਮ ਨੂੰ ਤਾਂ ਵੀ ਸ਼ਾਵਰ ਦੂਜੇ ਫੁਹਾਰਾ ਵਗੈਰਾ ਵੀ ਲੱਗਿਆ ਹੁੰਦਾ, ਪਰ ਉਹ ਕਾਮਯਾਬ ਸਿਸਟਮ ਹੈ ਨਹੀਂ ਜੀ ਉਹ।
ਹੂੰ
ਸ਼ਾਵਰ ਸਭ ਤੋਂ ਵਧੀਆ ਪ੍ਰੋਸੈਸ ਹੈ ਜੀ। ਤੇ ਸ਼ਾਵਰ ਰਾਹੀਂ ਆਪਾਂ ਕੋਈ ਵੀ ਦਵਾਈ ਵਗੈਰਾ, ਕੋਈ ਮਿਸ਼ਰਣ, ਕੋਈ ਫੰਗੀਸਾਈਡ ਦਵਾਈ ਲਾਉਂਦੀ ਤਾਂ ਸ਼ਾਵਰ ਨਾਲ ਵਧੀਆ ਲੱਗਦੀ ਜੀ ਉਹ।
ਤੇ ਇਹ ਸਸਤਾ ਵੀ ਇਹ ਪੈਂਦਾ, ਜੇਕਰ ਆਪਾਂ ਪੱਕੀ ਸ਼ਾਵਰਾਂ ਦੀ ਫਿਟਿੰਗ ਕਰੀਏ ਉਹ ਮਹਿੰਗਾ ਵੀ ਪੈਣਾ।
ਉਹ ਮਹਿੰਗਾ ਵੀ ਪੈਂਦਾ ਜੀ।
ਜੇਕਰ ਆਪਾਂ ਗੱਲ ਕਰੀਏ ਮਤਲਬ ਕਿ ਇੱਥੇ ਜਿਹੜਾ ਤੁਹਾਡਾ ਪਲਾਂਟ ਹੈ, ਇਹਦੇ ਵਿੱਚ ਤੁਸੀਂ ਨੇ ਬਿਲਕੁਲ ਹੀ ਸਸਤੇ ਤੇ ਦੇਸੀ ਸਾਧਨ ਯੂਜ਼ ਕਰਕੇ ਘੱਟ ਤੋਂ ਘੱਟ ਲਾਗਤ ਨਾਲ ਵੱਧ ਤੋਂ ਵੱਧ ਪ੍ਰੋਫਿਟ ਕੱਢਣ ਦੀ ਕੋਸ਼ਿਸ਼ ਕੀਤੀ ਹੋਈ ਹੈ।
ਕੋਈ ਕੀਤੀ ਹੋਈ ਹੈ ਜੀ। ਹਾਂ,
ਹਾਂਜੀ। ਤੇ ਇੱਕ ਸ਼ੈੱਡ ਕਿੰਨੇ ਕਿੰਨੀ ਕਿੰਨੀ ਯੀਲਡ ਦਿੰਦਾ, ਕਿੰਨਾ ਮਤਲਬ ਕਿ ਇਹਦੇ ਵਿੱਚੋਂ mashroom ਨਿਕਲਦਾ ਗਾ ਇੱਕ ਸ਼ੈੱਡ ਚੋਂ, ਜੇ ਆਪਾਂ ਲਾਈਏ ਸੱਤਰ ਬਾਏ ਪੈਂਤੀ ਦਾ ਜਿਹੜਾ ਤੁਹਾਡਾ ਸ਼ੈੱਡ ਹੈ ਇੱਕ?
ਜਿਵੇਂ ਆਪਾਂ ਇਹ 'ਚ ਲਾ ਲਈਏ ਜੀ ਵੀ ਇਹ 'ਚ ਸੱਤਰ ਬਾਏ ਪੈਂਤੀ ਦੇ ਢਾਈ ਸੌ ਕੁਇੰਟਲ ਕੰਪੋਸਟ ਹੈ ਜੀ, ਤਾਂ ਇਹ ਆਪਾਂ ਨੂੰ ਜੀ ਸਮਝ ਲਓ ਵੀ ਪੰਜਾਹ ਤੋਂ ਮਿਨੀਮਮ ਪੰਜਾਹ ਤੇ ਮੈਕਸੀਮਮ ਸੱਠ ਜੀ
ਜੀ। ਹੂੰ ਮਿਨੀਮਮ ਪੰਜਾਹ ਕੁਆਂਟਲ mashroom ਦੇਣੀ ਹੋਏ ਨੇ।
ਦੇਣੀ ਹੀ ਦੇਣੀ ਹੈ ਜੀ। ਹਾਂ, ਵੱਧ ਤੋਂ ਵੱਧ ਸੱਠ ਜੀ, ਵੀ ਪਹੁੰਚ ਜਾਣਾ ਟੈਂਪਰੇਚਰ ਸਹੀ ਮੇਨਟੇਨ ਰਹੇ ਜੀ।
ਜੀ।
ਜੇ ਕਾਰੀਗਰ ਬੰਦਾ ਹੋਵੇ ਜੀ ਠੀਕ ਹੈ, ਪਹੁੰਚਾ ਲੈਂਦੇ ਜੀ, ਲੈ ਜਾਂਦਾ ਉਹ।
ਹੂੰ ਲੈ ਜਾਂਦਾ, ਉਹ ਆਪਣੀ ਮਿਹਨਤ ਹੈ ਤੇ।
ਹਾਂਜੀ ਹਾਂ, ਉਹ ਆਪਣੀ ਮਿਹਨਤ ਹੈ ਜੀ।
ਹਾਂਜੀ ਹਾਂ।
ਤੇ ਇਹ ਜੇਕਰ ਆਪਾਂ ਇੱਕ ਸ਼ੈੱਡ ਦੀ ਜੇ ਹੁਣ ਜਿਹੜਾ ਨੌਜਵਾਨਾਂ ਦੇ ਵਿੱਚ ਸਭ ਤੋਂ ਵੱਧ ਜਿਹੜਾ ਅ, ਹੁੰਦਾ ਕਿ ਆਪਾਂ ਨੂੰ ਇਹਦੇ ਵਿੱਚੋਂ ਮੁਨਾਫਾ ਕਿੰਨਾ ਹੋਊਗਾ, ਜੇਕਰ ਆਪਾਂ ਮੁਨਾਫੇ ਦੀ ਗੱਲ ਕਰੀਏ ਤਾਂ ਉਹ ਅ, ਇਸ ਦੇ ਵਿੱਚੋਂ ਕਿੰਨਾ ਕੁ ਨਿਕਲਦਾ ਗਾ?
ਜੇ ਆਪਾਂ ਮੁਨਾਫੇ ਦੀ ਗੱਲ ਕਰੀਏ, ਮੁਨਾਫਾ ਕਰਦਾ ਜੀ ਜਿਵੇਂ ਲਾਈਨ ਬਣੀ ਜਾਂਦੀ ਹੈ, ਐਕਸਪੀਰੀਅੰਸ ਆਈ ਜਾਂਦਾ ਹੈ, ਤਾਂ ਡਿਪੈਂਡ ਹੁੰਦਾ ਖਰਚਾ ਬੰਦਾ ਘਟਾ ਲੈਂਦਾ ਜੀ, ਮੁਨਾਫਾ ਵੱਧ ਜਾਂਦਾ ਜੀ ਹੌਲੀ ਹੌਲੀ।
ਹੂੰ ਹੂੰ ਹੂੰ
ਤੇ ਜਿਵੇਂ ਆਪਾਂ ਲਾਈਏ ਜੀ ਇਹ 'ਚ ਵੀ ਚੋਂ ਪੰਜਾਹ ਕੁਇੰਟਲ, ਚੱਲ ਪੰਜਾਹ ਕੁਇੰਟਲ ਲਾਓ mashroom ਆ ਗਈ ਜੀ।
ਮਿਨੀਮਮ ਪੰਜਾਹ ਕੁਇੰਟਲ ਲਾ ਲੈਂਦੇ ਹੋ।
ਹਾਂ ਜੀ ਹਾਂ, ਤੇ ਵੀ ਮਾਰਕੀਟ ਰੇਟ ਵੀ ਚੱਲ ਵਧੀਆ ਰਿਹਾ, ਚੱਲ ਆਪਾਂ ਮਾਰਕੀਟ ਰੇਟ ਚੱਲ ਸੌ ਰੁਪਏ ਲਾ ਲਈਏ ਜੀ, ਵੀ ਚੱਲ ਪੰਜ ਲੱਖ ਦੀ ਹੋ ਗਈ ਜੀ, ਠੀਕ ਹੈ।
ਹੂੰ ਹੂੰ
ਤੇ ਆਪਣਾ ਸਮਝ ਲਓ ਵੀ ਸਵਾ ਕੁ ਦੋ ਲੱਖ ਢਾਈ ਲੱਖ ਦੀ ਆਪਣੀ ਖਾਦ ਪੈ ਗਈ ਜੀ, ਕੰਪੋਸਟ ਪੈ ਗਈ ਜੀ, ਤੇ ਆਪਣਾ ਲੱਖ ਕੁ ਰੁਪਏ ਚੱਲ ਤੁਸੀਂ ਖਰਚਾ ਹੋਰ ਲਾ ਲਓ ਜੀ, ਲੇਬਰ ਦਾ ਲਾ ਲਓ ਵਿੱਚ ਵਿੱਚ ਬਾਂਸ ਦਾ ਆਪਣੀ ਬੋਰੀ ਗੱਪੇ ਲਾ ਲਓ ਜੀ, ਤਾਂ ਫਿਰ ਵੀ ਆਪਾਂ ਨੂੰ ਲੱਖ ਸਵਾ ਲੱਖ ਰੁਪਏ ਇੱਕ ਸ਼ੈੱਡ ਛੱਡ ਦਿੰਦਾ ਜੀ
ਹੂੰ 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 ਮਿਨੀਮਮ ਤੋਂ ਮਿਨੀਮਮ ਜੇਕਰ ਬੰਦਾ ਲੇਬਰ ਵੀ ਵੱਧ ਪਾ ਕੇ ਸਭ ਕੁਝ ਕਰਕੇ ਮਿਨੀਮਮ ਤੋਂ ਮਿਨੀਮਮ ਲੱਖ ਕੁ ਰੁਪਏ ਆਪਾਂ ਮੰਨ ਕੇ ਚੱਲੀਏ ਇੱਕ ਸ਼ੈੱਡ ਤੋਂ।
ਲੱਖ ਰੁਪਏ ਮਿਨੀਮਮ ਜੀ। ਹਾਂ, ਇੱਕ ਸ਼ੈੱਡ ਛੱਡ ਦਿੰਦਾ ਜੀ ਲੱਖ ਰੁਪਏ।
ਤੇ ਇੱਕ ਜੇਕਰ ਆਪਾਂ ਪੂਰੇ ਇੱਕ ਏਕੜ ਦੀ ਗੱਲ ਕਰੀਏ, ਇੱਕ ਏਕੜ ਦੇ ਵਿੱਚ ਕਿੰਨੇ ਸ਼ੈੱਡ ਲੱਗ ਸਕਦੇ ਨੇ?
ਇੱਕ ਏਕੜ 'ਚ ਆਪਣੇ ਲੱਗ ਜਾਣਗੇ ਵੀਹ ਸ਼ੈੱਡ ਜੀ ਆਰਾਮ ਨਾਲ, ਆਰਾਮ ਨਾਲ ਜੀ
ਵੀਹ ਸ਼ੈੱਡ ਲੱਗ ਜਾਣਗੇ। ਤੇ ਵੀਹ ਸ਼ੈੱਡਾਂ ਦਾ ਵੀਹ ਲੱਖ ਰੁਪਈਆ ਆਪਾਂ ਲਗਾ ਲਈਏ ਤੇ ਮਿਨੀਮਮ ਵੀਹ, ਕਿਉਂਕਿ ਜੇਕਰ ਆਪਾਂ ਸ਼ੈੱਡਾਂ ਦੀ ਕੁ- ਜ- ਗਿਣਤੀ ਜ਼ਿਆਦਾ ਕਰਾਂਗੇ ਤਾਂ ਆਪਣਾ ਖਰਚਾ ਵੀ ਅ, ਘੱਟ ਆਊਗਾ ਉਸ ਤੇ।
ਲਗਾ ਲਈਏ ਜੀ। ਹਾਂ, ਘੱਟ ਆਊਗਾ ਜੀ। ਹਾਂ,
ਤੇ ਮਿਨੀਮਮ ਤੋਂ ਮਿਨੀਮਮ ਆਪਾਂ ਇੱਕ ਲੱਖ ਰੁਪਇਆ ਇੱਕ ਸ਼ੈੱਡ ਦਾ ਲਾ ਰਹੇ ਹਾਂ ਤੇ ਵੀਹ ਲੱਖ ਰੁਪਇਆ ਹੋ ਗਿਆ ਇੱਕ ਏਕੜ ਦੀ ਕਮਾਈ।
ਆਉਂਦੀ ਹੈ ਜੀ। ਹਾਂ,
ਇੱਕ ਏਕੜ ਦੀ ਕਮਾਈ, ਉਹ ਵੀ ਸਿਰਫ ਸਰਦੀ ਦੇ ਸੀਜ਼ਨ ਦੇ ਵਿੱਚ, ਚਾਰ ਮਹੀਨੇ ਦੇ।
ਸਰਦ ਚਾਰ ਮਹੀਨੇ ਸੀਜ਼ਨ ਹੁੰਦਾ ਜੀ।
ਸੋ ਅ, ਜਿਹੜੇ ਨੌਜਵਾਨ ਕੰਮ ਕਰਨਾ ਚਾਹੁੰਦੇ ਨੇ ਅ, ਉਹਨਾਂ ਲਈ ਬਹੁਤ ਬੈਨੀਫਿਟ ਵਾਲੀ ਚੀਜ਼। ਅਗਰ ਕੋਈ ਬੰਦਾ ਟ੍ਰੇਨਿੰਗ ਲਈ ਤੁਹਾਨੂੰ ਕਾਲ ਕਰ ਸਕ ਕਾਲ ਕਰਨੀ ਹੋਵੇ ਜਾਂ ਮਿਲਣਾ ਚਾਹਵੇ, ਉਸ ਦੇ ਲਈ ਤੁਸੀਂ ਇੱਥੇ ਮੌਜੂਦ ਹੁੰਦੇ ਹੋ?
ਅਸੀਂ ਮੌਜੂਦ ਹੁੰਦੇ ਹਾਂ ਜੀ, ਅਸੀਂ ਸਾਰਾ ਕੁਝ ਮੁਹੱਈਆ ਕਰਵਾਵਾਂਗੇ ਉਹਨਾਂ ਨੂੰ ਜੀ। ਜੇ ਸਾਨੂੰ ਕੋਈ ਬੰਦਾ ਸਾਡੇ ਤੋਂ ਕੰਪੋਸਟ, ਅਸੀਂ ਕੰਪੋਸਟ ਵੀ ਦੇਵਾਂਗੇ ਉਹਨਾਂ ਨੂੰ ਜੀ, ਹੈਲਪ ਵੀ ਕਰਾਂਗੇ ਉਹਨਾਂ ਦੀ, ਪ੍ਰੋਡਕਸ਼ਨ ਬਾਰੇ ਵੀ ਨਾਲ ਨਾਲ ਜਾਣਕਾਰੀ ਦੇ ਕੇ ਨਾਲ ਲੈ ਕੇ ਚੱਲਾਂਗੇ ਉਹਨਾਂ ਨੂੰ ਜੀ।
ਹੂੰ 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 ਓਕੇ। ਸੋ ਅ, ਇਹ ਨੇ ਅ, ਨੌਜਵਾਨ ਬਾਈ ਗੁਰਧਿਆਨ ਤੇ ਇਹਨਾਂ ਦੇ ਪਾਰਟਨਰ ਸੰਦੀਪ ਜੀ, ਜਿਹੜੇ ਕਿ ਆਪਣੇ ਪਿੰਡ ਦੇ ਵਿੱਚ ਰਹਿ ਕੇ ਆਪਣੇ ਇੱਕ ਏਕੜ ਦੇ ਵਿੱਚੋਂ ਵੀ ਲੱਖਾਂ ਦੀ ਕਮਾਈ ਕਰ ਰਹੇ ਨੇ। ਸੋ ਹੋਰ ਵੀ ਨੌਜਵਾਨ ਇਹ ਇੱਦਾਂ ਦੇ ਧੰਦੇ ਅਪਣਾ ਸਕਦੇ ਨੇ, ਚਾਹੇ mashroom ਹੋ ਗਿਆ ਜਾਂ ਹੋਰ ਵੀ ਅ, ਬਹੁਤ ਸਾਰੇ ਕਿੱਤੇ ਐਸੇ ਐਸੇ ਨੇ ਜਿਹੜੇ ਖੇਤੀ ਨਾਲ ਸੰਬੰਧਿਤ ਨੇ। ਸੋ ਆਪਾਂ ਪੰਜਾਬ ਦੇ ਵਿੱਚ ਰਹਿ ਕੇ ਹੀ ਇਹ ਕੰਮ ਜਿਹੜੇ ਕਰ ਸਕਦੇ ਹਾਂ, ਆਪਣੇ ਘਰ ਦੇ ਵਿੱਚ ਰਹਿ ਕੇ। ਤੋ ਜੇਕਰ ਆਪਾਂ ਗੱਲ ਕਰੀਏ mashroom ਦੀ ਤਾਂ ਘੱਟ ਤੋਂ ਘੱਟ ਵੀਹ ਲੱਖ ਰੁਪਏ ਦਾ ਇੱਕ ਸੀਜ਼ਨ ਦਾ ਜਿਹੜਾ ਇੱਕ ਏਕੜ ਚੋਂ ਕਮਾਈ ਇਹ ਨੌਜਵਾਨ ਇਸ ਤੋਂ ਲੈ ਰਹੇ ਨੇ। ਸੋ ਅ, ਆਪਾਂ ਜੁੜੀਏ ਅਜਿਹੇ ਵੱਖਰੇ ਖੇਤੀ ਦੇ ਤਰੀਕਿਆਂ ਨਾਲ, ਨਵੇਕਲੇ ਢੰਗਾਂ ਦੇ ਨਾਲ। ਤੁਸੀਂ ਜੁੜੇ ਰਹੋ Jagatjit group ਦੇ ਨਾਲ। ਅਸੀਂ ਤੁਹਾਨੂੰ ਅਜਿਹੇ ਹੀ ਹੋਰ ਨੌਜਵਾਨਾਂ ਨਾਲ ਮਿਲਾਉਂਦੇ ਰਹਾਂਗੇ ਜਿਹੜੇ ਵੱਖਰੇ ਕਿਸਮ ਦੀ ਖੇਤੀ ਕਰਦੇ ਨੇ ਜਾਂ ਖੇਤੀ ਦੀਆਂ ਹੋਰ ਜਾਣਕਾਰੀਆਂ ਇਸ ਚੈਨਲ ਤੋਂ ਤੁਹਾਨੂੰ ਮਿਲਦੀਆਂ ਰਹਿਣਗੀਆਂ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਕਿ ਹੋਰ ਨੌਜਵਾਨ ਵੀ ਜਿਹੜੀ ਇਸ ਤੋਂ ਸੇਧ ਲੈ ਸਕਣ। ਸੋ ਧੰਨਵਾਦ ਜੀ, ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ ਕਿਸੇ ਹੋਰ ਨਵੀਂ ਜਾਣਕਾਰੀ ਦੇ ਨਾਲ।